ਸਤਿ ਸ਼੍ਰੀ ਅਕਾਲ, welcome back our channel. ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਤੁਸੀਂ ਪਿਛਲੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਜਿਹਦੇ ਵਿੱਚ ਮੈਂ ਦੱਸਿਆ ਸੀਗਾ ਕਿ ਤੁਸੀਂ ਘਰ ਬਹਿ ਕੇ ਕੰਮ ਕਿਵੇਂ ਸਟਾਰਟ ਕਰ ਸਕਦੇ ਹੋ। ਇਹਦੇ ਲਈ ਮੈਂ ਇੱਕ ਸੈਪਰੇਟ ਵੀਡੀਓ ਜਿਹੜੀ ਅਪਲੋਡ ਕਰੂੰਗੀ। ਹਜੇ ਟਾਈਮ ਨਹੀਂ ਮਿਲਿਆ ਮੈਨੂੰ ਵੀਡੀਓ ਬਣਾਉਣ ਦਾ, ਕਿਉਂਕਿ ਉਹਦੇ ਵਿੱਚ ਪ੍ਰੋਪਰ ਦੱਸਣਾ ਪੈਣਾ ਸੀਗਾ ਕਿ ਮੈਂ ਚੈਨਲ ਕਿਵੇਂ ਕ੍ਰੀਏਟ ਕੀਤਾ, ਵੀਡੀਓ ਕਿਵੇਂ ਬਣਾਉਂਦੀ ਹਾਂ, ਐਡਿਟ ਕਿਵੇਂ ਕਰਦੀ ਹਾਂ ਅਤੇ ਅਪਲੋਡ ਕਿਵੇਂ ਕਰਦੀ ਹਾਂ। ਇਹ ਵਾਲੀ ਵੀਡੀਓ ਮੈਂ ਇੱਕ ਡਿਟੇਲ ਦੇ ਵਿੱਚ ਤੁਹਾਡੇ ਨਾਲ ਜਿਹੜੀ ਫਿਰ ਤੋਂ ਸ਼ੇਅਰ ਕਰਾਂਗੇ। ਇਹ ਸਾਰੇ ਸੂਟ ਤੁਸੀਂ ਜਿਹੜੇ ਆਰਡਰ ਕਰ ਸਕਦੇ ਹੋ ਜੇ ਹੋਏ ਅਵੇਲੇਬਲ। ਆਰਡਰ ਦੀ ਜਿਹੜੀ ਪੇਮੈਂਟ ਉਹ 50% ਪਹਿਲਾਂ ਹੋਏਗੀ, 50% ਬਾਅਦ। ਤੁਸੀਂ ਚਾਹੇ ਤਾਂ ਪੂਰੀ ਵੀ ਕਰ ਸਕਦੇ ਹੋ। ਤੁਸੀਂ ਅੱਖਾਂ ਬੰਦ ਕਰਕੇ ਸਾਡੇ 'ਤੇ ਯਕੀਨ ਕਰ ਸਕਦੇ ਹੋ, ਕੋਈ ਧੋਖੇ ਵਾਲੀ ਗੱਲ ਨਹੀਂ ਹੋਏਗੀ। ਜੋ ਸੇਮ ਐਸ ਦਿਖਾਇਆ ਜਾਊਗਾ, ਉਹੀ ਤੁਹਾਨੂੰ ਭੇਜਿਆ ਜਾਊਗਾ। ਸਭ ਤੋਂ ਪਹਿਲਾ ਪ੍ਰਿੰਟ ਬਹੁਤ ਸੋਹਣਾ, ਨੇਵੀ ਬਲੂ ਵਿੱਚ ਇਹਦੇ ਸੀ ਗ੍ਰੀਨ ਤੇ ਜਿਹੜਾ ਪੀਚ ਦਾ ਥੋੜ੍ਹਾ ਜਿਹਾ ਕਲਰ ਟੱਚ ਦਿੱਤਾ ਹੋਇਆ। ਇਹਦੇ ਵਿੱਚੋਂ ਕਿਸੇ ਵੀ ਕਲਰ ਦੀ ਲੇਸ ਲਗਾ ਕੇ, ਇਨਸੈਟਰ ਲਗਾ ਕੇ ਇਹ ਸੂਟ ਨੂੰ ਹੋਰ ਜ਼ਿਆਦਾ ਵਧੀਆ ਬਣਾ ਸਕਦੇ ਹੋ। ਆਲ ਓਵਰ ਵੀ ਬਣਾ ਸਕਦੇ ਹੋ, ਨਹੀਂ ਤਾਂ ਇਹਦੇ ਨਾਲ ਪਲਾਜ਼ੋ ਵੀ ਬਣਾ ਸਕਦੇ ਹੋ। ਬੜਾ ਪਿਆਰਾ ਜਿਹਾ ਡਿਜ਼ਾਈਨ ਆ। ਤਾਂ ਜਿਹੜੇ ਇਹ ਵਾਲੇ ਕੋਟਨ ਦੇ ਪ੍ਰਿੰਟਡ ਸੂਟ ਆ, ਇਹ ਅਨਸਟਿਚ ਸੇਲ ਨਹੀਂ ਕੀਤੇ ਜਾਣਗੇ, ਸਟਿਚ ਹੀ ਸੇਲ ਕੀਤੇ ਜਾਣਗੇ। ਇਹਨਾਂ ਨਾਲ ਦੁਪੱਟੇ ਆ ਜਿਹੜੇ ਉਹ ਕਸਟਮਰ ਦੀ ਚੋਇਸ ਦੇ ਹਿਸਾਬ ਨਾਲ ਹੀ ਅਸੀਂ ਦੇਵਾਂਗੇ। ਅਸੀਂ ਖੁਦ ਤੋਂ ਜਿਹੜੇ ਆ ਦੁਪੱਟੇ ਪਹਿਲਾਂ ਨਹੀਂ ਬਣਾ ਕੇ ਰੱਖਦੇ ਹੁੰਦੇ, ਕਿਉਂਕਿ ਕਈ ਆ ਜਿਹੜੇ ਉਹ ਕੋਟਾ ਡੋਰੀਆ ਦਾ ਦੁਪੱਟਾ ਪਸੰਦ ਕਰਦੇ ਆ, ਕਈ ਨਹੀਂ ਕਰਦੇ। ਇਸ ਕਰਕੇ ਜਿਹੜਾ ਅਸੀਂ ਕਸਟਮਰ ਦੀ ਚੋਇਸ 'ਤੇ ਹੀ ਜਿਹੜਾ ਦੁਪੱਟਾ ਉਹ ਡਾਈ ਕਰਾਵਾਂਗੇ। ਸੈਕਿੰਡ ਪ੍ਰਿੰਟ ਆ, ਘੀਆ ਜਿਹਾ ਕਲਰ ਆ ਇਹ ਅਤੇ ਇਹਦੇ ਵਿੱਚ ਗ੍ਰੀਨ ਕਲਰ ਦੇ ਫਲਾਵਰ ਬਣੇ ਆ। ਤਾਂ ਇਹਦੇ ਨਾਲ ਜਿਹੜੀ ਬੋਟਮ ਰੱਖੀ ਆ, ਉਹ ਵੀ ਗ੍ਰੀਨ ਕਲਰ ਦੀ ਰੱਖੀ ਆ। ਇਹ ਤਾਂ ਗੁੱਡੀ ਕੱਟ ਜਿਹੜੀ ਸਲਵਾਰ ਬਹੁਤ ਸੋਹਣੀ ਲੱਗੂਗੀ ਨਾਲ, ਨਹੀਂ ਤਾਂ ਤੁਸੀਂ ਇਹਦਾ ਪਲਾਜ਼ੋ ਵੀ ਬਣਵਾ ਸਕਦੇ ਹੋ। ਸਾਰੇ ਪ੍ਰਿੰਟ ਆ ਜਿਹੜੇ ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਬਹੁਤ ਹੀ ਪਿਆਰੇ ਫੈਬਰਿਕ ਆ, ਸੁਪੀਰੀਅਰ ਫੈਬਰਿਕ ਆ, ਬ੍ਰਾਂਡਡ ਫੈਬਰਿਕ ਆ। ਇਹ ਇੱਦਾਂ ਦਾ ਨਹੀਂ ਹੈ ਕਿ ਇੱਕ ਅੱਧੀ ਵਾਰੀ ਧੋਣ ਨਾਲ ਖਰਾਬ ਹੋ ਜਾਣਗੇ ਜਾਂ ਕੁਛ ਵੀ ਆ। ਤਾਂ ਦੁਪੱਟੇ ਅਸੀਂ ਕਿਸੇ ਨਾਲ ਵੀ ਨਹੀਂ ਜਿਹੜੇ ਆ ਤਿਆਰ ਕੀਤੇ। ਜਦੋਂ ਸੂਟ ਸਟਿਚ ਹੋ ਜਾਣਗੇ, ਉਸ ਤੋਂ ਬਾਅਦ ਹੀ ਦੁਪੱਟੇ ਜਿਹੜੇ ਆ ਟਾਈ ਐਂਡ ਡਾਈ ਵਾਲੇ ਤਿਆਰ ਹੋਣਗੇ। ਨੈਕਸਟ ਜਿਹੜਾ ਪ੍ਰਿੰਟ ਆ, ਬਹੁਤ ਸੋਹਣਾ ਵਾਈਟ ਆ ਅਤੇ ਇਹਦੇ ਉੱਤੇ ਨੇਵੀ ਬਲੂ ਦਾ ਪ੍ਰਿੰਟ ਬਣਿਆ ਹੋਇਆ। ਇਹਦੇ ਨਾਲ ਮੈਂ ਸਲਵਾਰ ਵੀ ਨਹੀਂ ਕੋਈ ਲਗਾਈ, ਕਿਉਂਕਿ ਇਹਦੇ ਨਾਲ ਨੇਵੀ ਸਲਵਾਰ ਵੀ ਅੱਛੀ ਲੱਗੇਗੀ ਔਰ ਵਾਈਟ ਪਲਾਜ਼ੋ ਵੀ ਚੰਗਾ ਲੱਗੇਗਾ। ਜੋ ਤੁਹਾਨੂੰ ਪਸੰਦ ਹੋਇਆ, ਤੁਸੀਂ ਸਾਨੂੰ ਆਪਣੀ ਚੋਇਸ ਦੇ ਹਿਸਾਬ ਨਾਲ ਤਿਆਰ ਕਰਵਾ ਸਕਦੇ ਹੋ। ਤਾਂ ਇੱਕ ਗੱਲ ਹੋਰ, ਇਹ ਜਿਹੜੇ ਪ੍ਰਿੰਟ ਹੈ ਦੁਬਾਰਾ ਰਿਪੀਟ ਨਹੀਂ ਹੋਣਗੇ। ਨੈਕਸਟ ਵੀਡੀਓ ਦੇ ਵਿੱਚ ਅਸੀਂ ਨੈਕਸਟ ਪ੍ਰਿੰਟ ਰਿਪੀਟ ਕਰਾਂਗੇ, ਕਿਉਂਕਿ ਕਈ ਵਾਰੀ ਆ ਜਿਹੜੀ ਉਹ ਸੇਮ ਚੀਜ਼ਾਂ ਨਹੀਂ ਮਿਲਦੀਆਂ ਹੁੰਦੀਆਂ। ਇਸ ਕਰਕੇ ਇਹ ਜਿਹੜੇ ਪ੍ਰਿੰਟ ਆ, ਜੇ ਜਾਂ ਤਾਂ ਅਵੇਲੇਬਲ ਹੋਏ ਤਾਂ ਅਸੀਂ ਤੁਹਾਨੂੰ ਆ ਜਿਹੜੇ ਸ਼ੋਅ ਕਰ ਦਾਂਗੇ, ਨਹੀਂ ਹੋਏ ਤਾਂ ਨਹੀਂ ਮਿਲਣਗੇ।
ਰਾਮਟੈਕਸ ਬ੍ਰਾਂਡ ਦਾ ਇਹ ਜਿਹੜਾ ਫੈਬਰਿਕ ਆ, ਮੈਚਿੰਗ ਸੂਟ ਆ, ਬੜਾ ਹੀ ਸੋਹਣਾ। ਕੁਛ ਵੀ ਬਣਾ ਸਕਦੇ ਹਾਂ, ਸਲਵਾਰ ਬਣਾ ਸਕਦੇ ਹਾਂ, ਨਹੀਂ ਤਾਂ ਖੁੱਲ੍ਹੇ ਪੌਂਚਿਆਂ ਵਾਲੀ ਸਲਵਾਰ, ਨਹੀਂ ਤਾਂ ਪਲਾਜ਼ੋ ਵੀ ਬਣਾ ਸਕਦੇ ਹਾਂ। ਬੜਾ ਹੀ ਸੋਹਣਾ। ਇਹਦੇ ਵਿੱਚ ਥੋੜ੍ਹਾ ਜਿਹਾ ਟੱਚ ਦਿੱਤਾ ਹੋਇਆ ਪਿੰਕ ਤੇ ਜਿਹੜਾ ਆਫ ਵਾਈਟ ਦਾ, ਬੜਾ ਪਿਆਰਾ ਜਿਹਾ ਡਿਜ਼ਾਈਨ ਬਣਿਆ ਹੈ। ਤਾਂ ਇਹਦੇ ਨਾਲ ਵੀ ਅਸੀਂ ਦੁਪੱਟਾ ਜਿਹੜਾ ਉਹ ਨਹੀਂ ਤਿਆਰ ਕੀਤਾ। ਬਹੁਤ ਪਿਆਰੀ ਸ਼ੇਡ ਆ, ਬਹੁਤ ਪਿਆਰੇ ਪਿਆਰੇ ਜਿਹੜੇ ਆ ਸਮਰਸ ਲਈ ਸੂਟ ਆ ਜਿਹੜੇ ਆਉਂਦੇ ਰਹਿੰਦੇ ਆ। ਇਸ ਕਰਕੇ ਤੁਸੀਂ ਆਪਣੀ ਚੋਇਸ ਦਾ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਅਸੀਂ ਇਹ ਜਿਹੜੇ ਸੂਟ ਆ ਬਾਹਰ ਵੀ ਡਿਸਪੈਚ ਕਰਦੇ ਹਾਂ, ਤਾਂ ਜੇ ਕਿਸੇ ਬਾਹਰ ਬੈਠੀ ਭੈਣ ਨੇ ਸੂਟ ਮੰਗਵਾਉਣੇ ਹੋਏ ਤਾਂ ਉਹ ਮੇਕ ਸ਼ੋਰ ਕਰਨ ਕਿ ਉਹ 4-5 ਸੂਟ ਆ ਜਿਹੜੇ ਮੰਗਵਾ ਸਕਦੇ ਆ। ਇਹਦੇ ਨਾਲ ਕੀ ਹੋਊਗਾ ਕਿ ਜਿਹੜਾ ਕੱਪੜਿਆਂ ਦਾ ਵੇਟ ਆ, ਜਿਹੜੀ ਸ਼ਿਪਿੰਗ ਲੱਗਣੀ ਆ, ਉਹ ਜ਼ਿਆਦਾ ਨਾ ਲੱਗੇ। ਜਿਹੜਾ ਨੈਕਸਟ ਟਾਈਮ ਮਹਿੰਦੀ ਜਿਹਾ ਲਾਈਟ ਮਹਿੰਦੀ ਕਲਰ ਐਮਬੋਇਡਰੀ ਵਾਲਾ ਸੂਟ, ਇਹਦੇ ਘੇਰੇ 'ਤੇ ਦੇਖੋ ਕਿੰਨੀ ਸੋਹਣੀ ਕਢਾਈ ਹੋਈ ਆ। ਤਾਂ ਇਹਦਾ ਜਿਹੜਾ ਪ੍ਰਿੰਟ ਆ ਉਹ ਵੀ ਬਹੁਤ ਸੋਹਣਾ ਆ। ਇਹਦੇ ਨਾਲ ਦੁਪੱਟਾ ਘਰ ਪਿਆ ਹੋਇਆ, ਪਰ ਇਹ ਦੁਪੱਟਾ ਵੀ ਜਿਵੇਂ ਸ਼ਰਟ ਦਾ ਪ੍ਰਿੰਟ ਆ ਸੂਟ ਆਲ ਓਵਰ ਦਾ, ਉਵੇਂ ਹੀ ਦੁਪੱਟੇ ਦਾ ਪ੍ਰਿੰਟ ਆ। ਬੜੇ ਹੀ ਜਿਹੜੇ ਆ ਸੋਹਣੇ ਸੋਹਣੇ ਪ੍ਰਿੰਟ ਵਾਲੇ ਸੂਟ ਆ। ਤਾਂ ਇਹ ਜਿਹੜੇ ਸਾਰੇ ਹੀ ਵੱਖੋ ਵੱਖਰੇ ਕਲਰ ਆ, ਕੁਛ ਵੀ ਰਿਪੀਟ ਨਹੀਂ ਹੋਇਆ, ਕੋਈ ਵੀ ਸੂਟ ਇੱਕ ਦੂਜੇ ਨਾਲ ਜਿਹੜਾ ਮੈਚ ਨਹੀਂ ਕਰਦਾ। ਇਹ ਵੀ ਬਹੁਤ ਪਿਆਰੀ ਜਿਹੀ ਸ਼ੇਡ ਆ, ਲਾਈਟ ਜਿਹਾ ਕਲਰ ਆ, ਬਹੁਤ ਸੋਹਣਾ ਪੈਨਲ ਬਣਿਆ ਇਹਦੇ ਵਿੱਚ ਤੇ ਪ੍ਰਿੰਟ ਹੋਇਆ, ਪ੍ਰਿੰਟਡ ਸੂਟ ਹੈ ਵੀ, ਡਿਜੀਟਲ ਪ੍ਰਿੰਟ ਵਾਲੇ ਸੂਟ ਆ ਇਹ। ਤਾਂ ਜਿਹੜੇ ਨੈਕਸਟ ਵਾਲੇ ਸੂਟ ਆ, ਇਹ ਸਾਰੇ ਵਿਦਆਊਟ ਲਾਈਨਿੰਗ ਹੀ ਬਣਨਗੇ। ਇਹ ਮਸਟਰਡ ਕਲਰ ਦਾ ਸੂਟ ਆ, ਮਸਟਰਡ ਕਲਰ ਵਾਲਾ ਸੂਟ। ਤਾਂ ਇਹਦੇ ਉੱਤੇ ਜਿਹੜਾ ਆ ਪੈਚ ਲੱਗਾ ਹੋਇਆ ਆ ਔਰਗੈਂਜ਼ਾ ਦਾ, ਤੇ ਉਹਦੇ ਉੱਤੇ ਕਢਾਈ ਹੋਈ ਆ ਤੇ ਨਾਲ ਇਨਸਰਟਰ ਐਡ ਕੀਤਾ, ਬੜਾ ਸੋਹਣਾ। ਇਹਦੇ ਨਾਲ ਮਸਟਰਡ ਦਾ ਦੁਪੱਟਾ ਅਸੀਂ ਲਗਾ ਕੇ ਤੇ ਆਫ ਵਾਈਟ ਆ ਜਿਹੜੀ ਉਹ ਲੇਸ ਲਗਾ ਸਕਦੇ ਹਾਂ ਦੁਪੱਟੇ 'ਤੇ। ਬੜਾ ਪਿਆਰਾ ਜਿਹੜਾ ਚਨੌਨ ਦਾ ਦੁਪੱਟਾ ਇਹਦੇ ਨਾਲ ਤਿਆਰ ਹੋਏਗਾ। ਆਲ ਓਵਰ 5 ਮੀਟਰ ਇਹ ਸੂਟ ਆ। ਇਹ ਸਲਵਾਰ ਸੂਟ ਹੀ ਸੋਹਣਾ ਲੱਗੇਗਾ। ਜਿਹੜੇ ਆਲ ਓਵਰ ਸੂਟ ਹੁੰਦੇ ਆ, ਉਹਨਾਂ ਦੇ ਪਲਾਜ਼ੋ ਕਦੀ ਵੀ ਚੰਗੇ ਨਹੀਂ ਲੱਗਦੇ। ਪਲਾਜ਼ੋ ਹਮੇਸ਼ਾ ਪਲੇਨ ਕੱਪੜੇ ਦੇ ਚੰਗੇ ਲੱਗਦੇ ਆ। ਅਗਲਾ ਜਿਹੜਾ ਸੂਟ ਆ ਉਹ ਹੈਗਾ ਆ ਡਿਜੀਟਲ ਪ੍ਰਿੰਟ ਦਾ, ਕੌਫੀ ਜਿਹੀ ਸ਼ੇਡ ਆ, ਬਹੁਤ ਸੋਹਣਾ, ਬਹੁਤ ਸੋਹਣਾ ਪ੍ਰਿੰਟ ਆ। ਇਹਦੇ ਨਾਲ ਜਿਹੜੀ ਬਾਟਮ ਆ ਉਹ ਵੀ ਪਲੇਨ ਆਏਗੀ। ਬਹੁਤ ਸੋਹਣਾ ਇਹਦੇ 'ਤੇ ਪੁੱਠੀ ਡੋਰੀ ਦਾ ਕੰਮ ਹੋਇਆ ਆ। ਨਜ਼ਦੀਕ ਤੋਂ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਆ ਤੇ ਇਹਦੀ ਜਿਹੜੀ ਸਲਵਾਰ ਆ ਉਹ ਵੀ ਕੌਫੀ ਕਲਰ ਦੀ ਆ। ਨੈਕਸਟ ਵਾਲਾ ਸੂਟ ਆ, ਇਹ ਡਿਜੀਟਲ ਪ੍ਰਿੰਟ ਵਾਲਾ ਆ। ਇਹ ਸਾਰਾ ਸੂਟ ਹੀ 5 ਮੀਟਰ ਆਲ ਓਵਰ ਇਵੇਂ ਦਾ ਆ। ਤਾਂ ਇਹ ਜਦੋਂ ਵੀ ਤਿਆਰ ਹੋਏ ਉਦੋਂ ਹੀ ਮੈਂ ਤੁਹਾਡੇ ਨਾਲ ਇਹਨਾਂ ਦੀ ਵੀਡੀਓ ਆ ਜਿਹੜੀ ਦੁਬਾਰਾ ਤੋਂ ਸ਼ੋਰਟਸ ਜਿਹੜੇ ਆ ਉਹ ਸ਼ੇਅਰ ਕਰਾਂਗੇ ਕਿ ਸਟਿਚ ਹੋਣ ਤੋਂ ਬਾਅਦ ਕਿਵੇਂ ਦੇ ਲੱਗੇ। ਇਹ ਵੀ ਬਹੁਤ ਪਿਆਰੀ ਸ਼ੇਡ ਆ, ਲਾਈਟ ਜਿਹੀ ਸ਼ੇਡ ਆ, ਪੇਸਟਲ ਕਲਰ ਹੈ ਇਹ ਸਾਰੇ ਜਿਹੜੇ ਮੈਂ ਹੁਣ ਦਿਖਾਉਣ ਲੱਗੀ ਆ। ਇਹਦੇ ਉੱਤੇ ਐਮਬੋਇਡਰੀ ਹੋਈ ਆ ਥੋੜ੍ਹੀ ਥੋੜ੍ਹੀ ਤੇ ਇਹਦੇ ਨਾਲ ਜਿਹੜੀ ਬਾਟਮ ਉਹ ਪਲੇਨ ਆ।
ਇਹਦੇ ਵਿੱਚ ਆਫ ਵਾਈਟ ਦਾ ਜਿਹੜਾ ਪ੍ਰਿੰਟ ਸੀਗਾ। ਬਾਕੀ ਅਸੀਂ ਆਪਣਾ ਤੁਹਾਨੂੰ ਸਟਿਚਿੰਗ ਪੈਟਰਨ ਦੱਸ ਦਿੰਨੇ ਆ। ਇਹ ਵੀ ਰਾਮਟੈਕਸ ਬ੍ਰਾਂਡ ਦਾ ਸੂਟ ਸੀਗਾ, ਆਪਾਂ ਜਿਹੜਾ ਸਟਿਚ ਕੀਤਾ, ਇਹ ਡਿਸਪੈਚ ਕਰਨਾ। ਤੇ ਇਹਦੇ ਵਿੱਚ ਪਿੰਕ ਕਲਰ ਦਾ ਪ੍ਰਿੰਟ ਸੀਗਾ, ਨੈਕ ਬਣਾਇਆ, ਬਾਹਾਂ ਤੇ ਇਨਸਰਟਰ ਐਡ ਕੀਤੇ ਆ, ਦੇਖ ਲਓ ਦੋ ਦੋ ਵਾਰੀ ਨੈਕ ਤੇ ਬਟਨ ਲੱਗੇ ਆ। ਘੇਰੇ ਤੇ ਵੀ ਸੇਮ ਇਹੀ ਡਿਜ਼ਾਈਨ ਬਣਾਇਆ ਸੀ ਜੋ ਗਲੇ ਤੇ ਬਾਹਾਂ ਤੇ ਆ। ਬੜਾ ਹੀ ਸੋਹਣਾ ਬਣ ਕੇ ਤਿਆਰ ਹੋਇਆ। ਪੌਂਚਿਆਂ ਦੇ ਵਿੱਚ ਵੀ ਆਪਾਂ ਜਿਹੜਾ ਆ ਇਨਸਰਟਰ ਐਡ ਕੀਤਾ ਆ ਤੇ ਇਹ ਜਿਹੜਾ ਡਿਜ਼ਾਈਨ ਬੜਾ ਹੀ ਸੋਹਣਾ ਬਣਿਆ। ਜਿੰਨੇ ਵੀ ਅਸੀਂ ਸੂਟ ਦਿਖਾਏ ਆ, ਤੁਸੀਂ ਇਸ ਪੈਟਰਨ ਦੇ ਵੀ ਬਣਾ ਸਕਦੇ ਹੋ। ਅਗਰ ਜੇ ਤੁਸੀਂ ਕੋਈ ਆਪਣੀ ਚੋਇਸ ਦਾ ਬਣਾਉਣਾ ਤਾਂ ਤੁਸੀਂ ਸਾਨੂੰ ਫੋਟੋ ਸੈਂਡ ਕਰਕੇ ਉਵੇਂ ਦਾ ਬਣਾ ਸਕਦੇ ਹੋ। ਅਸੀਂ ਸੂਟ ਉਵੇਂ ਉੱਦਾਂ ਦੇ ਵੀ ਕਸਟਮਾਈਜ਼ ਕਰਵਾ ਦਿੰਦੇ ਹਾਂ। ਪਲੇਨ 'ਚ ਇਹਦੇ ਨਾਲ ਸਲਵਾਰ ਸੀਗੀ। ਨੈਕਸਟ ਸੂਟ ਆ ਜਿਹੜਾ, ਉਹ ਵੀ ਡਿਜੀਟਲ ਵਾਲਾ ਹੀ ਆ। ਇਹਦੇ ਉੱਤੇ ਅਸੀਂ ਪੀਚ ਕਲਰ ਦੀ ਜਿਹੜੀ ਲੇਸ ਦਾ ਕੰਮ ਕੀਤਾ, ਬੜਾ ਸੋਹਣਾ ਫਲਾਵਰ ਵਾਲੀ ਗਲੇ ਤੇ ਲੇਸ ਲਗਾਈ ਆ, ਬਾਹਾਂ 'ਚ ਇਨਸਰਟਰ ਐਡ ਕੀਤਾ, ਪੌਂਚਿਆਂ 'ਚ ਵੀ ਕੀਤਾ, ਘੇਰੇ 'ਚ ਵੀ ਕੀਤਾ। ਤੇ ਤੁਸੀਂ ਵੀ ਇੱਦਾਂ ਦੇ ਜਿਹੜੇ ਸੂਟ ਆ ਤਿਆਰ ਕਰਵਾ ਸਕਦੇ ਹੋ। WhatsApp number ਅਸੀਂ ਆਪਣਾ ਡਿਸਕ੍ਰਿਪਸ਼ਨ ਬਾਕਸ ਵਿੱਚ ਦੇ ਦਾਂਗੇ। ਜੇ ਕੋਈ ਵੀ ਸੂਟ ਪਸੰਦ ਆਇਆ ਤਾਂ ਆਰਡਰ ਕਰਨ ਲਈ ਤੁਸੀਂ WhatsApp ਤੇ ਮੈਸੇਜ ਕਰਕੇ ਪ੍ਰਾਈਸ ਪੁੱਛ ਸਕਦੇ ਹੋ। ਅਗਰ ਤੁਸੀਂ ਕਿਸੇ ਹੋਰ ਡਿਜ਼ਾਈਨ ਦਾ ਵੀ ਲੈਣਾ ਤਾਂ ਉਹ ਵੀ ਅਸੀਂ ਆ ਜਿਹੜਾ ਤੁਹਾਨੂੰ ਡਿਸਪੈਚ ਕਰ ਦਾਂਗੇ। Thank you, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ।